ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।
ਪੰਜਾਬ ਬਚਾਓ, ਸੰਗੀਤ ਬਜਾਓ। ਸੂਹਾ ਫੁੱਲ ਗੁਲਾਬ ਦਾ, ਸੂਹਾ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਦੇਗ ਤੇਗ ਫਤਿਹ, ਦੇਗ ਤੇਗ ਫਤਿਹ। ਪੰਜਾਬ ਬਚਾਓ।
ਮੂਤ ਪੀਣ ਦੇ ਕੀ ਲਾਹੇ ਨੇ, ਕੀ ਫਾਇਦੇ ਨੇ, ਗੋਹਾ ਖਾਣ ਦੇ ਕੀ ਫਾਇਦੇ ਨੇ, ਗੋਹਾ ਮਲਣ ਦੇ ਕੀ ਫਾਇਦੇ ਨੇ, ਸਾਨੂੰ ਇਹਨਾਂ ਚੀਜ਼ਾਂ ਬਾਰੇ ਦੱਸਿਆ ਜਾਣਾ ਹੈ। ਤੇ ਸਾਡੇ ਸਾਡਾ ਸਿੱਖ ਇਤਿਹਾਸ ਆ, ਉਹ ਸਕੂਲਾਂ ਕਾਲਜਾਂ ਦੇ ਵਿੱਚੋਂ ਬਿਲਕੁਲ ਇਹਨਾਂ ਨੇ ਖਤਮ ਕਰ ਦੇਣਾ। ਇਸ ਕਰਕੇ ਸਾਨੂੰ ਜਾਗਣ ਦੀ ਲੋੜ ਆ। ਸਮੁੱਚੇ ਪੰਜਾਬ ਨੂੰ ਇੱਕਦਮ ਉੱਠ ਕੇ ਖੜੇ ਹੋਣਾ ਚਾਹੀਦਾ ਹੈ। ਜਿਹੜੇ ਬੱਚੇ ਸਾਡੇ ਉੱਥੇ ਚੰਡੀਗੜ੍ਹ ਬੈਠੇ ਨੇ ਧਰਨੇ ਤੇ, ਉਹਨਾਂ ਦਾ ਸਮਰਥਨ ਕਰਨਾ ਚਾਹੀਦਾ ਹੈ। ਅਗਰ ਸਰਕਾਰ ਆਪਣਾ ਫੈਸਲਾ ਵਾਪਸ ਨਹੀਂ ਲੈਂਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਵੱਡਾ ਸੰਘਰਸ਼ ਆ ਜਿਹੜਾ ਉਹ ਵਿੱਢਿਆ ਜਾਵੇਗਾ ਕਿ ਇਕੱਲੇ ਜਗਰਾਉਂ ਦੇ ਥੋੜੇ ਜਿਹੇ ਏਰੀਆ ਦੇ ਵਿੱਚ ਇਹ ਸੰਘਰਸ਼ ਹੋਇਆ ਹੈ। ਫਿਰ ਇਹ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਲਾਮਬੰਦ ਕੀਤਾ ਜਾਵੇਗਾ। ਪਿੰਡ ਪਿੰਡ ਦੇ ਵਿੱਚੋਂ ਰੋਸ ਮੁਜ਼ਾਹਰੇ ਹੋਣਗੇ, ਗੱਡੀਆਂ, ਟਰਾਲੀਆਂ, ਟਰੱਕ ਭਰ ਭਰ ਕੇ ਚੰਡੀਗੜ੍ਹ ਨੂੰ ਜਾਣਗੇ। ਅੱਜ ਵੀ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਨੇ ਜਿਹੜੀਆਂ ਉਹ ਚੰਡੀਗੜ੍ਹ ਗਈਆਂ ਨੇ ਤੇ ਜਾ ਵੀ ਰਹੀਆਂ ਨੇ। ਤੇ ਮੈਂ ਸੈਂਟਰ ਸਰਕਾਰ ਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਪੰਜਾਬ ਦੇ ਲੋਕ ਜੁਝਾਰੂ ਆ, ਜੇ ਆਪਣੇ ਦਮ ਤੇ ਆਪਣਾ ਪੈਸਾ ਇਕੱਠਾ ਕਰਕੇ ਯੂਨੀਵਰਸਿਟੀ ਬਣਾਉਣ ਜਾਣਦੇ ਆ ਤੇ ਯੂਨੀਵਰਸਿਟੀ ਨੂੰ ਬਚਾਉਣ ਵੀ ਜਾਣਦੇ ਆ। ਅਸੀਂ ਯੂਨੀਵਰਸਿਟੀ ਨੂੰ ਬਚਾਉਣ ਦੀ ਖਾਤਰ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਕੁਰਬਾਨੀ ਦੇਣ ਦੇ ਲਈ ਅਸੀਂ ਤਿਆਰ ਆ।
ਬੋਲੇ ਸੋ ਨਿਹਾਲ।
ਹੁਣ ਸਾਡੇ ਇੰਟਰਨੈਸ਼ਨਲ ਗੁਰਮਤਿ ਗ੍ਰੰਥੀ ਰਾਗੀ ਢਾਡੀ ਇੰਟਰਨੈਸ਼ਨਲ ਪ੍ਰਚਾਰਕ ਸਭਾ ਦੇ ਕੌਮੀ ਪ੍ਰਧਾਨ ਭਾਈ ਪ੍ਰਿਤਪਾਲ ਸਿੰਘ, ਉਹ ਆਪਣੇ ਨਾਲ ਵਿਚਾਰ ਸਾਂਝੇ ਕਰਨਗੇ।
ਦੇਗਾਂ ਤੇ ਨੱਚਣਾ ਆਉਂਦਾ ਏ, ਸੂਲੀ ਚੜ੍ਹ ਢੋਲੇ ਲੋਕੋ। ਦਸ਼ਮੇਸ਼ ਤਰਨਾ ਦਲ, ਸ਼ਹੀਦ ਬਾਬਾ ਆਲਮ ਸਿੰਘ ਜੀ ਰਚਨਾ ਮਿਸ਼ਨ ਤੇ ਮੌਜੂਦਾ ਜਥੇਦਾਰ ਸਾਹਿਬਾਨ, ਉਹਨਾਂ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਬਾਰੇ ਵਿਚਾਰ ਰੱਖੇ ਹੈ। ਇਹ ਮੁੱਦਾ ਇਕੱਲਾ ਬਾਬੇ ਸੁਖਦੇਵ ਸਿੰਘ ਦਾ ਜਾਂ ਪ੍ਰਿਤਪਾਲ ਸਿੰਘ ਪਾਰਸ ਦਾ ਨਹੀਂ ਜਾਂ ਜਥੇਬੰਦੀਆਂ ਦਾ ਨਹੀਂ, ਇਹ ਮੁੱਦਾ ਪੂਰੇ ਪੰਜਾਬ ਦਾ ਮੁੱਦਾ ਏ, ਕਿਉਂਕਿ ਪੰਜਾਬ ਦੀ ਹਿੱਕ ਦੇ ਉੱਤੇ, ਪੰਜਾਬ ਦੀ ਜ਼ਮੀਨ ਦੇ ਉੱਤੇ ਤੇ ਪੰਜਾਬ ਦੇ ਪੈਸੇ ਦੇ ਨਾਲ ਇਹ ਯੂਨੀਵਰਸਿਟੀ ਬਣੀ ਆ, ਜਿਹੜੀ ਆਰ ਆਰ ਐਸ ਐਸ ਦੇ ਹੱਥਾਂ ਵਿੱਚ ਸਰਕਾਰਾਂ ਦੇਣੀਆਂ ਚਾਹੁੰਦੀਆਂ। ਤੇ ਇਹ ਸਰਕਾਰਾਂ ਦੀਆਂ ਵੀ ਨਲਾਇਕੀਆਂ ਨੇ। ਸਾਡੇ ਜਿਹੜੇ ਅਹੁਦੇਦਾਰ ਥਾਪ ਕੇ ਅਸੀਂ ਭੇਜਦੇ ਆ, ਜਿਨ੍ਹਾਂ ਦੀ ਉੱਥੇ ਮੌਜੂਦਗੀ ਵਿੱਚ ਮਹੀਨੇ ਬਾਅਦ ਮੌਜੂਦਗੀ ਹੋਣੀ ਚਾਹੀਦੀ ਹੈ, ਪਰ ਕੋਈ ਵੀ ਸਰਕਾਰ ਆਈ, ਉਹ ਕੋਈ ਵੀ ਬੰਦਾ ਕਿਸੇ ਵੀ ਮੌਜੂਦਗੀ ਦੇ ਵਿੱਚ ਉੱਥੇ ਨਹੀਂ ਪਹੁੰਚਿਆ। ਇਹ ਜਿਹੜੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੈ, ਜਿੱਥੇ ਵਿਦਿਆਰਥੀ ਆਪਣੇ ਹੱਕ ਲੈਣ ਵਾਸਤੇ ਬੈਠੇ ਆ, ਇਹ ਇਕੱਲੇ ਇੱਕ ਘਰ ਦੀ ਕਹਾਣੀ ਨਹੀਂ, ਇਹ ਪੂਰੇ ਪੰਜਾਬ ਦੀ ਕਹਾਣੀ ਹੈ, ਕਿਉਂਕਿ ਪੰਜਾਬ ਆ ਜਿਹੜਾ ਇਹ ਸ਼ਹੀਦਾਂ ਦੀ ਧਰਤੀ ਆ, ਪੰਜਾਬ ਗੁਰੂਆਂ ਦੀ ਧਰਤੀ ਹੈ, ਪੰਜਾਬ ਪੀਰਾਂ ਦੀ ਧਰਤੀ ਹੈ। ਇਹ ਕਿਸੇ ਇੱਕ ਸਿੱਖ ਧਰਮ ਦੀ ਗੱਲ ਨਹੀਂ, ਇੱਥੇ ਸਾਰਿਆਂ ਦੇ ਬੱਚੇ ਜਾਣੇ ਆ, ਸਾਰਿਆਂ ਦੇ ਬੱਚੇ ਪੜ੍ਹਦੇ ਆ, ਸਾਰਿਆਂ ਦੇ ਬੱਚੇ ਇੱਥੋਂ ਅਫਸਰ ਬਣ ਕੇ ਨਿਕਲਣੇ ਆ। ਪਰ ਜੇ ਅੱਜ ਯੂਨੀਵਰਸਿਟੀ ਨੂੰ ਨਾ ਸੰਭਾਲਿਆ ਗਿਆ, ਨਾ ਹੱਕ ਆਪਣੇ ਲਏ ਗਏ, ਤੇ ਇੱਥੋਂ R S R S S ਦੀਆਂ ਨੀਤੀਆਂ, ਇੱਥੋਂ ਮਨੂ ਸਿਮਰਤੀ ਦੁਬਾਰੇ ਲਾਗੂ ਕੀਤੀ ਜਾਵੇਗੀ ਅਤੇ ਜਿਹੜੀ ਮਨੂ ਸਿਮਰਤੀ, ਜਿਹੜੀਆਂ ਆਰ ਆਰ ਐਸ ਦੀਆਂ ਨੀਤੀਆਂ ਨੇ।
ਕੀ ਫਤਿਹ। ਜਥੇਦਾਰ ਬਾਬਾ ਸੁਖਦੇਵ ਸਿੰਘ ਜੀ ਲੋਪੋ, ਦਸ਼ਮੇਸ਼ ਤਰਨਾ ਦਲ, ਸ਼੍ਰੋਮਣੀ ਸ਼ਹੀਦ ਬਾਬਾ ਆਲਮ ਸਿੰਘ ਜੀ ਨਚਨਾ ਮਿਸਲ ਦੇ ਮਸੂ- ਮੌਜੂਦਾ ਮੁੱਖ ਸੇਵਾਦਾਰ ਜਥੇਦਾਰ ਸਾਹਿਬ ਅਤੇ ਤਰਨਪ੍ਰੀਤ ਸਿੰਘ ਜੀ ਅਤੇ ਦਾਸ ਭਾਈ ਪ੍ਰਿਤਪਾਲ ਸਿੰਘ ਪਾਰਸ, ਪ੍ਰਧਾਨ ਗੁਰਮਤਿ ਗ੍ਰੰਥੀ ਰਾਗੀ ਢਾਡੀਆਂ ਇੰਟਰਨੈਸ਼ਨਲ ਪ੍ਰਚਾਰਕ ਸਭਾ ਅਤੇ ਬਾਬਾ ਜੀਵਨ ਸਿੰਘ ਵਿੱਦਿਅਕ ਭਲਾਈ ਟਰਸਟ ਦੇ ਅ, ਜ਼ਿਲ੍ਹਾ ਪ੍ਰਧਾਨ ਗੁਰਚਰਨ ਸਿੰਘ ਜੀ ਦਲੇਰ, ਹੋਰ ਮੁੱਖ ਅਹੁਦੇਦਾਰ, ਜਥੇਬੰਦੀਆਂ ਦੇ ਅਹੁਦੇਦਾਰ ਤੇ ਲਾਡਲੀਆਂ ਫੌਜਾਂ, ਯੂਥ ਪਹੁੰਚਿਆ ਹੋਇਆ ਹੈ। ਇੱਥੇ ਜਿਹੜਾ ਵਿਸ਼ਾ ਹੈ, ਜਿਸ ਕਰਕੇ ਅੱਜ ਆਰ ਆਰ ਐਸ ਐਸ ਦਾ ਪੁਤਲਾ ਫੂਕਿਆ ਗਿਆ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਕਿਉਂਕਿ ਸਾਰਾ ਕੁਝ ਜਥੇਦਾਰ ਸਾਹਿਬ ਹੋਣਾਂ ਨੇ ਦੱਸ ਹੀ ਦਿੱਤਾ ਵੀ ਇਹ ਪੰਜਾਬ ਦੀ ਯੂਨੀਵਰਸਿਟੀ, ਚੰਡੀਗੜ੍ਹ ਦੀ ਯੂਨੀਵਰਸਿਟੀ ਹੈ ਜਿਹੜੀ ਇਹ ਸਰਕਾਰ ਦੇ ਪੈਸੇ ਨਾਲ ਨਹੀਂ ਬਣੀ। ਇਹ ਆਮ ਲੋਕਾਂ ਨੇ ਮਿਹਨਤ ਕਰਕੇ ਆਪਣਾ ਪੈਸਾ ਦਿੱਤਾ ਤੇ ਆਮ ਲੋਕਾਂ ਦੇ ਪੈਸੇ ਦੇ ਨਾਲ ਇਹ ਯੂਨੀਵਰਸਿਟੀ ਬਣੀ ਹੈ। ਇਹ ਪੰਜਾਬ ਦਾ ਦਿਲ ਆ ਯੂਨੀਵਰਸਿਟੀ, ਤੇ ਜੇਕਰ ਪੰਜਾਬ ਦੇ ਕਿਸੇ ਵੀ ਹਿੱਸੇ ਨੂੰ ਆਰਐਸ ਜਾਂ ਸੰਘ ਸਰਕਾਰਾਂ ਹੱਥ ਪਾਉਣਗੀਆਂ ਤੇ ਪ੍ਰਜਾ- ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ। ਉੱਥੇ ਸਟੂਡੈਂਟਾਂ ਨੇ ਧਰਨਾ ਲਾਇਆ ਹੋਇਆ ਏ ਤੇ ਜਿਹੜੇ ਪੰਜਾਬ ਦੇ ਨਾਲ ਦਰਦ ਰੱਖਣ ਵਾਲੇ ਆ, ਇਸ ਯੂਨੀਵਰਸਿਟੀ ਨਾਲ ਦਰਦ ਰੱਖਣ ਵਾਲੇ ਲੋਕ ਨੇ, ਉੱਥੇ ਪਹੁੰਚਦੇ ਆ। ਤੇ ਸਾਡੀ ਜਥੇਬੰਦੀ ਵੱਲੋਂ ਵੀ, ਜਗਰਾਉਂ ਵੱਲੋਂ ਵੀ, ਸੰਗਤਾਂ ਵੱਲੋਂ, ਸਾਰੇ ਯੂਥ ਵੱਲੋਂ ਚੰਡੀਗੜ੍ਹ ਜਾ ਕੇ ਵਿਦਿਆਰਥੀਆਂ ਦੇ ਹੱਕ ਦੇ ਵਿੱਚ ਵੀ ਧਰਨਾ ਦਿੱਤਾ ਜਾਵੇਗਾ। ਤੇ ਸਰਕਾਰਾਂ ਇਸ ਗੱਲ ਦੀ ਗੌਰ ਕਰ ਲੈਣ ਵੀ ਜੇਕਰ ਇਸ ਕੰਮ ਨੂੰ ਹੁਣੀ ਨਾ ਰੋਕਿਆ, ਕਿਉਂਕਿ ਸੰਘ ਦੇ ਹੱਥ, ਆਰਐਸਐਸ ਦੇ ਹੱਥ ਵਿੱਚ, ਕੇਂਦਰ ਦੇ ਹੱਥ ਵਿੱਚ ਜੇ ਯੂਨੀਵਰਸਿਟੀ ਜਾਂਦੀ ਹੈ ਤੇ ਬਹੁਤ ਵੱਡੇ ਸੰਘਰਸ਼ ਵਿੱਢੇ ਜਾਣਗੇ। ਇਸ ਕਰਕੇ ਇਸ ਕੰਮ ਨੂੰ ਇੱਥੇ ਹੀ ਰੋਕਿਆ ਜਾਵੇ। ਤੇ ਮੈਂ ਮੁੱਖ ਮੰਤਰੀ ਭਗਵੰਤ ਮਾਨ ਅਤੇ ਹੋਰ ਜਿੰਨੇ ਵੀ ਸਾਡੇ ਲੀਡਰ ਨੇ, ਜੋ ਵੀ ਸਾਡੇ ਅਹੁਦੇਦਾਰ ਨੇ, ਐਮਪੀ ਐਮਐਲਏ ਨੇ ਪੰਜਾਬ ਦੇ, ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਪੰਜਾਬ ਦੇ ਹੱਕ ਲਈ ਖੜੋ, ਕਿਉਂਕਿ ਤੁਸੀਂ ਪੰਜਾਬ ਤੋਂ ਵੋਟਾਂ ਲੈਣੀਆਂ ਤੇ ਪੰਜਾਬ ਤੋਂ ਵੋਟਾਂ ਲੈ ਕੇ ਹੀ ਤੁਸੀਂ ਅਹੁਦੇਦਾਰ ਬਣੇ ਆ। ਤੇ ਜੇਕਰ ਤੁਸੀਂ ਅੱਜ ਪੰਜਾਬ ਦੇ ਹੱਕ ਵਿੱਚ ਨਹੀਂ ਖੜਦੇ ਤੇ ਤੁਹਾਨੂੰ ਕਿਸੇ ਨੇ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਨਹੀਂ ਵੜਨ ਦੇਣਾ। ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬੋਲੇ ਸੋ ਨਿਹਾਲ।